ਘਰ ਵਿੱਚ ਦਾਖਲ ਹੋ ਕੇ ਵਿਆਹੀ ਔਰਤ ਨਾਲ ਤਿੰਨ ਵਿਅਕਤੀਆਂ ਨੇ ਕੀਤਾ ਗ/ਲ/ਤ। ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਇੱਕ ਵਿਆਹੀ ਔਰਤ ਨੇ ਤਿੰਨ ਵਿਅਕਤੀਆਂ ਉੱਪਰ ਕਥਿਤ ਦੋਸ਼ ਲਗਾਇਆ ਹੈ ਕਿ ਉਹਨਾਂ ਦੇ ਘਰ ਵਿੱਚ ਦਾਖਲ ਹੋ ਕੇ ਉਸ ਨਾਲ ਤਿੰਨ ਵਿਅਕਤੀਆਂ ਨੇ ਜਬਰ ਜਨਾਹ ਕੀਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਔਰਤ ਨੇ ਦੱਸਿਆ ਕਿ ਉਸ ਦਾ ਸਹੁਰਾ ਪਰਿਵਾਰ ਵਿਆਹ ਗਿਆ ਹੋਇਆ ਸੀ ਤੇ ਰਾਤ ਨੂੰ ਉਸ ਦਾ ਪਤੀ ਘਰ ਵਿੱਚ ਸੁੱਤਾ ਸੀ, ਤਾਂ ਰਾਤ 2 ਵਜੇ ਦੇ ਕਰੀਬ ਹਵੇਲੀ ਦਾ ਬਾਹਰਲਾ ਗੇਟ ਖੜਕਣ ਦੀ ਆਵਾਜ਼ ਆਈ ਤਾਂ ਉੱਠ ਕੇ ਗੇਟ ਖੋਲ੍ਹਣ ਉਹ ਗਈ ਤਾਂ ਦੇਖਿਆ ਕਿ ਤਿੰਨ ਵਿਅਕਤੀ ਜ਼ਬਰਦਸਤੀ ਘਰ ਦੇ ਅੰਦਰ ਦਾਖਲ ਹੋ ਕੇ ਇੱਕ ਵਿਅਕਤੀ ਨੇ ਉਸ ਦੀਆਂ ਬਾਹਾਂ ਨੂੰ ਫੜ ਲਿਆ ਤੇ ਦੂਸਰੇ ਵਿਅਕਤੀ ਨੇ ਉਸ ਨਾਲ ਜਬਰ ਜਨਾਹ ਕੀਤਾ ਤੇ ਉਸ ਦੀ ਮਰਜ਼ੀ ਤੋਂ ਬਿਨਾਂ ਤਿੰਨਾਂ ਵਿਅਕਤੀਆਂ ਨੇ ਵਾਰੀ-ਵਾਰੀ ਉਸ ਨਾਲ ਗ/ਲ/ਤ ਕੰਮ ਕੀਤਾ ਹੈ।
ਨੂੰ ਮੈਂ ਇਕੱਲੀ ਸੀ ਘਰੇ। ਰਾਤ ਨੂੰ ਗੇਟ ਸਾਡਾ ਖੜਕਿਆ, ਦੂਜੇ ਸਾਡੇ ਘਰ ਦੇ।
ਕੱਲੀ ਸੀ ਘਰੇ?
ਹਾਂ, ਇਕੱਲੀ ਸੀ।
ਹੋਰ ਵੀ ਪਰਿਵਾਰ ਹੈਗਾ?
ਹੋਰ ਨਹੀਂ ਸੀ, ਮੇਰੇ ਘਰ ਵਾਲੇ ਸੀ ਘਰੇ।
ਹੂੰ ਹੂੰ।
ਦੂਜੇ ਵਿਆਹ ਤੇ ਗਏ ਹੋਏ ਸੀ ਤੇ ਗੇਟ ਖੜਕਾ ਤੇ ਮੈਂ ਕਿਹਾ ਖਰੇ ਭੱਜ ਕੇ ਗਏ, ਮੈਂ ਗੇਟ ਖੋਲ੍ਹਿਆ ਵੀ ਮੇਰੇ ਘਰ ਦੇ ਆ ਗਏ ਨੇ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋ ਤਿੰਨ ਜਣੇ ਆਏ ਸੀ ਅੰਦਰ, ਗੇਟ ਦਵਾ ਦਵ ਖੋਲ੍ਹ ਕੇ ਤੇ ਉਹਨਾਂ ਮੈਨੂੰ ਧੱਕਾ ਕੀਤਾ। ਇੱਕ ਪਿੱਪਲ ਸਿੰਘ ਨੇ ਧੱਕਾ ਕੀਤਾ ਤੇ ਇੱਕ ਦੂਜੇ ਕਾਲੇ ਸਿੰਘ ਨੇ ਬਾਂਹ ਫੜੀਆਂ।
ਪਿੱਪਲ ਸਿੰਘ ਕਿੱਥੋਂ ਦਾ ਰਹਿਣ ਵਾਲੇ ਨੇ ਬੰਦੇ?
ਉਹ ਪਿੰਡ ਚਾਂਦੇ ਵਾਲੇ ਦੇ ਟਾਹਣੀ ਤੋਂ। ਤੇ ਦੂਜੇ ਬੱਗੇ ਸਿੰਘ ਨੇ ਮੇਰਾ ਮੂੰਹ ਢੱਕੀ ਰੱਖਾ ਹੈ। ਤੇ ਦੂਜੇ ਕੀ ਕਾਲੇ ਸਿੰਘ ਨੇ ਮੇਰੀਆਂ ਬਾਹਾਂ ਫੜੀਆਂ ਰੱਖੀਆਂ ਨੇ। ਪਿੱਪਲ ਸਿੰਘ ਨੇ ਮੇਰੇ ਨਾਲ ਧੱਕਾ ਕੀਤਾ ਹੈ। ਧੱਕਾ ਕਰਕੇ ਤੇ ਉਹਨੇ ਨੂੰ ਮੈਂ ਸ਼ੋਰ ਮਚਾਈ ਆ, ਮੇਰੇ ਘਰ ਵਾਲੇ ਉੱਠੇ। ਉਹਨੇ ਨੂੰ ਮੇਰਾ ਘਰ ਵਾਲਾ ਬੱਖੇ ਬੁੱਖੇ ਪਿਆ। ਉਸ ਤੋਂ ਬਾਅਦ ਮੇਰੇ ਘਰ ਵਾਲੇ ਨੂੰ ਧੱਕਾ ਮਾਰ ਕੇ ਭੱਜ ਗਏ। ਫਿਰ ਮੇਰੇ ਘਰ ਵਾਲਾ ਮਗਰ ਭੱਜਾ, ਕੰਧ ਤੋਂ ਟੱਪ ਕੇ ਫਿਰ ਭੱਜ ਗਏ। ਮੇਰੇ ਘਰ ਵਾਲੇ ਨੂੰ ਇੱਟ ਮਾਰੀ ਨੇ, ਸੱਟ ਮਾਰ ਕੇ ਫਿਰ ਭੱਜ ਗਏ ਸੀ। ਤੇ ਅਸੀਂ ਫਿਰ ਮੇਰੇ ਘਰ ਵਾਲਾ ਹਟਕਾ ਵੀ ਲੱਗ ਗਈ ਸੀ ਤੇ ਅਸੀਂ ਇਹਨੇ ਮੇਰੇ ਘਰ ਵਾਲੇ ਨੇ ਫਿਰ ਉਠਾਇਆ ਮੈਨੂੰ ਆ ਕੇ।
ਨਹੀਂ, ਤੁਹਾਡੇ ਮਰਜ਼ੀ ਤੋਂ ਬਿਨਾਂ ਜਬਰੀ ਕੀਤੀ ਗਈ?
ਹਾਂ, ਮੇਰੇ ਮਰਜ਼ੀ ਤੋਂ ਬਿਨਾਂ ਜ਼ਬਰਦਸਤੀ ਕੀਤੀ।
ਤੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ ਵਿੱਚ ਛੱਡ ਗਏ ਸੀ?
ਬਹੁਤ ਮਾੜੇ ਹਾਲਾਤ ਸੀ ਜੀ।
ਹੂੰ ਹੂੰ। ਕੀ ਬੇਪਰਦ ਛੱਡ ਕੇ ਕਿਸ ਤਰ੍ਹਾਂ?
ਹਾਂ, ਬੇਪਰਦ ਛੱਡ ਗਏ ਸੀ।
ਹੂੰ ਹੂੰ। ਭੱਜ ਕੇ ਫਰਾਰ ਹੋ ਗਏ ਸਾਰੇ?
ਹਾਂ, ਭੱਜ ਕੇ ਫਰਾਰ ਹੋ ਗਏ।
ਕਿੱਧਰੋਂ ਫਰਾਰ ਹੋਏ ਨੇ, ਕਿਹੜੀ ਜਗ੍ਹਾ?
ਇਧਰੋਂ ਕੰਧ ਵਾਲੇ ਪਾਸੋਂ ਹੋ ਗਏ।
ਗੇਟ ਤੋਂ ਨਹੀਂ ਹੋਏ? ਗੇਟ ਲੱਗਾ ਸੀ?
ਗੇਟ ਤੋਂ। ਹਾਂ, ਗੇਟ ਲੱਗਾ, ਉਹਨਾਂ ਗੇਟ ਲਾ ਲਿਆ।
ਫਿਰ ਤੁਸੀਂ ਗੇਟ ਲਾਉਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਗੇਟ ਲਾਇਆ ਸੀ?
ਗੇਟ ਲਾਤਾ ਸੀ ਉਹਨਾਂ ਨੇ।
ਉਹਨਾਂ ਨੇ ਗੇਟ ਲਾਤਾ ਤੇ ਉਸ ਤੋਂ ਬਾਅਦ ਫਰਾਰ ਹੋ ਗਏ?
ਹਾਂ। ਹਾਂ, ਭੱਜ ਗਏ ਉਸ ਤੋਂ ਬਾਅਦ।
ਜ਼ਬਰਦਸਤੀ ਕਰਕੇ?
ਹਾਂ, ਜ਼ਬਰਦਸਤੀ ਕਰਕੇ।
ਹੁਣ ਥਾਣੇ ਵਾਲਿਆਂ ਨੇ ਤੁਹਾਡੇ ਬਿਆਨ ਕਰ ਲਏ ਨੇ?
ਥਾਣੇ ਵਾਲਿਆਂ ਨੇ ਬਿਆਨ ਕੀ ਕਰ ਲਏ ਨੇ, ਪਰ ਅਗਾਂਹ ਕਾਰਵਾਈ ਨਹੀਂ ਕਰਦੇ ਪਏ।
ਕੀ ਬਿਆਨ ਹੈ, ਕਿਹੜੇ ਥਾਣੇ ਵਾਲਿਆਂ ਨੇ ਕੀਤੇ ਨੇ?
ਸਦਰ ਵਾਲੇ।
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਉਹਨਾਂ ਤੇ?
ਨਾ, ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਹੁਣ ਕੀ ਮੰਗ ਹੈ ਤੁਹਾਡੀ, ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ?
ਹਾਂ, ਕਾਰਵਾਈ ਪਿੱਪਲ ਸਿੰਘ ਤੇ ਤੇ ਕਾਲਾ ਸਿੰਘ ਤੇ ਤੇ ਬੱਗਾ ਸਿੰਘ ਤੇ ਕਾਰਵਾਈ ਸ਼ੁਰੂ ਹੋਣੀ ਚਾਹੀਦੀ।
ਹਾਂ ਹਾਂ। ਹੋਣੀ ਚਾਹੀਦੀ।
ਹਾਂ।
ਠੀਕ ਹੈ, ਇਨਸਾਫ ਮਿਲਣਾ ਚਾਹੀਦਾ।
ਮੈਨੂੰ ਇਨਸਾਫ ਚਾਹੀਦਾ ਹੈ। ਮੇਰੇ ਬੱਚੇ ਰੁਲਦੇ ਫਿਰਦੇ ਨੇ, ਧੱਕੇ ਖਾਂਦੇ ਫਿਰਦੇ ਨੇ ਥਾਂ ਥਾਂ ਤੇ।
ਹੂੰ।
ਸਰ, ਇੱਕ ਵਿਆਹੁਤਾ ਔਰਤ ਨਾਲ ਰੇਪ ਕਰਨ ਦਾ ਮਾਮਲਾ ਆਇਆ, ਕੀ ਮਾਮਲਾ ਸੀ?
ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ, ਤੋਂ ਐਜ਼ ਪਰ ਜਿਹੜਾ ਹੈਗਾ ਲਾਅ, ਜਿਵੇਂ ਕੋਈ ਕੋਗਨੀਜ਼ੇਬਲ ਅਫੈਂਸ ਦੀ ਕੰਪਲੇਂਟ ਆਉਂਦੀ ਹੈ ਤੋ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ 67/24 ਦਰਜ ਕੀਤਾ ਗਿਆ ਹੈ ਸਿੱਧਾ ਥਾਣੇ ਵਿੱਚ ਤੇ ਤਫਤੀਸ਼ ਜਾਰੀ ਹੈ। ਛੇਤੀ ਤੋਂ ਛੇਤੀ ਅਸੀਂ ਜਿਹੜੀ ਤਫਤੀਸ਼ ਉਹ ਮੁਕੰਮਲ ਕਰਾਂਗੇ। ਧੰਨਵਾਦ ਜੀ।